ਮੈਂ sarwansinghpandher ਇਸ ਵੇਲੇ ਦੇਵੀਦਾਸਪੁਰਾ 'ਚ ਖੜਾ। ਰਾਤ ਬਾਰਾਂ ਵਜੇ ਲਗਭਗ ਅਸੀਂ ਜਿਹੜਾ ਵਾ ਇੱਥੇ ਪਹੁੰਚ ਚੁੱਕੇ ਹਾਂ ਔਰ ਲਗਭਗ ਰੇਲ ਟਰੈਕ ਦੇ ਨੇੜੇ ਥਾਂ ਅਧਿਕਾਰੀ ਇੱਥੇ ਵੱਡੇ ਪਹੁੰਚੇ। ਉਹਨਾਂ ਨੇ ਆ ਕੇ ਜਿਹੜੀਆਂ ਪਾਕਿਸਤਾਨ ਦੀਆਂ ਪ੍ਰਸਥਿਤੀਆਂ ਵਾ ਉਹਦੇ ਬਾਰੇ ਸਾਨੂੰ ਦੱਸਿਆ ਵੀ ਇਸ ਵੇਲੇ ਮੌਜੂਦਾ ਪ੍ਰਸਥਿਤੀਆਂ ਨੇ ਤੇ ਉਹਨਾਂ ਨੂੰ ਉਹ ਪੋਜੀਸ਼ਨ ਨੂੰ ਵੀ ਇਸ ਵੇਲੇ ਪਾਕਿਸਤਾਨ ਨਾਲ ਜੋ ਦੇਸ਼ ਸਾਡੇ ਦੇ ਹਾਲਾਤ ਨੇ ਉਹਨੂੰ ਧਿਆਨ ਵਿੱਚ ਰੱਖਦਿਆਂ ਆ ਅਸੀਂ ਰੇਲ ਨਹੀਂ ਜਾਮ ਕੀਤੀ, ਸਾਈਡ ਤੇ ਬਹਿ ਕੇ ਮੁੜ ਕੇ ਇਸ ਗਰਾਊਂਡ ਤੇ ਆ ਗਏ ਔਰ ਜਿਹੜਾ ਦੇਸ਼ ਹਿੱਤ ਨੂੰ ਧਿਆਨ ਵਿੱਚ ਰੱਖਦਿਆਂ ਇਹ ਮੋਰਚਾ ਅਸੀਂ ਪੋਸਟਪੋਨ ਕੀਤਾ, ਇਹਨੂੰ ਜਲਦੀ ਨਿਬੇੜਾ ਕੀਤਾ। ਉਹਦੇ ਵਿੱਚ ਜਿਹੜੇ ਡੀਆਈਜੀ ਬਾਰਡਰ ਜ਼ੋਨ ਨਾਲ ਸਾਡੀ ਗੱਲਬਾਤ ਹੋਈ ਆ, ਉਹ ਇਹ ਹੋਈ ਆ ਵੀ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਆ ਉਹ ਰਿਹਾਅ ਕਰ ਦਿੱਤੇ ਜਾਣੇ ਆ। ਇਹਦੇ ਨਾਲ ਦੀ ਨਾਲ ਜਿਹੜਾ ਅ, ਜਬਰੀ ਭਾਰਤਮਾਲਾ ਯੋਜਨਾ ਤਹਿਤ ਜ਼ਮੀਨਾਂ ਅਕਵਾਇਰ ਹੋ ਰਹੀਆਂ, ਜਦੋਂ ਤੱਕ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪੈ ਨਹੀਂ ਜਾਂਦੇ ਉੱਥੇ ਉੱਤੇ ਕੰਮ ਨਹੀਂ ਚਾਲੂ ਕੀਤੀ ਜਾਊਗਾ, ਇਹਦਾ ਨਿਬੇੜਾ ਪੰਤਾਲੀ ਦਿਨਾਂ ਵਿੱਚ ਕੀਤਾ ਜਾਊਗਾ। ਔਰ ਜਿਹੜਾ ਅਸੀਂ ਕਿਹਾ ਸੀ ਪੁਲਿਸ ਰਾਜ ਤੁਸੀਂ ਬਣਾਇਆ ਹੈਗਾ, ਇਹ ਪੁਲਿਸ ਰਾਜ ਨੂੰ ਵਾਪਸ ਲਓ, ਉਹ ਵੀ ਮੰਨੇ ਵੀ ਕੋਈ ਕਿਸਾਨਾਂ ਤੇ ਅੱਗੇ ਤੋਂ ਜ਼ਬਰ ਨਹੀਂ ਹੋਊਗਾ, ਇਹ ਅੱਗੇ ਆਉਣ ਵਾਲੇ ਸਮੇਂ 'ਚ ਦਿਖਦਾ। ਸੋ ਇਹਨਾਂ ਦੇਖਦਿਆਂ ਹੋਏ ਅੱਜ ਦਾ ਜਿਹੜਾ ਸੀ ਰੇਲ ਰੋਕੋ ਮੋਰਚਾ ਸੀ, ਇਸ ਕਮਿਟਮੈਂਟ ਤੋਂ ਬਾਅਦ ਔਰ ਦੇਸ਼ ਦੀਆਂ ਪ੍ਰਸਥਿਤੀਆਂ ਨੂੰ ਦੇਖਦਿਆਂ ਇਹਨੂੰ ਪੋਸਟਪੋਨ ਕਰ ਰਹੇ ਹਾਂ ਔਰ ਇੱਥੇ ਆਉਣ ਤੇ ਕਿਸਾਨਾਂ ਮਜ਼ਦੂਰਾਂ ਦਾ ਧੰਨਵਾਦ ਕਰ ਰਹੇ ਹਾਂ।